ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਪੈਸੇ ਨੇ ਜਿਹੜੇ ਉਹ ਮੰਗੇ ਗਏ ਨੇ।
ਜ਼ਿੰਮੇਵਾਰੀ ਆ ਸਰਕਾਰ ਬਣਦੇ ਨਾਲੋਂ ਵੀ ਅਸੀਂ ਕਹਿੰਦੇ ਕਿ ਵੱਧ ਮੁਆਵਜ਼ਾ ਦੇਵੇ ਕਿ ਜਿਹੜਾ ਮੁੜ ਤੋਂ ਉਹ ਜ਼ਮੀਨ ਲੋਕ ਨੇ ਪੈਰਾਂ ਸਿਰ ਖੜੇ ਹੋ ਸਕਣ, ਪਰ ਇਸ ਦਾ ਇਹ ਥੋੜੀ ਹੈ ਕਿ ਦੂਜੀਆਂ ਪੰਚਾਇਤਾਂ ਦੇ ਕੋਲੋਂ ਤੁਸੀਂ ਵਾਪਸ ਪੈਸੇ ਮੰਗ ਲਏ।
ਤਾਂ ਸੁਖਮਨ ਇੱਥੇ
ਫਿਰ ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ 1600 ਕਰੋੜ ਦੇ ਕੇ ਪੰਜਾਬ ਦੇ ਲੋਕਾਂ ਦੇ ਨਾਲ ਮਜ਼ਾਕ ਕੀਤਾ, ਉਹਨਾਂ ਦੇ ਜ਼ਖਮ ਦੇ ਉੱਪਰ ਪੱਟੀ ਕਰਨ ਦੀ ਬਜਾਏ ਜਿਹੜਾ ਉਹਨਾਂ ਦੇ ਉੱਪਰ ਲੂਣ ਛਿੜਕਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਫਿਰ ਜੇ 1600 ਕਰੋੜ ਦੇ ਨਾਲ ਮੁਆਵਜ਼ਾ ਨਹੀਂ ਦਿੱਤਾ ਗਿਆ ਤਾਂ ਫਿਰ 30 ਕਰੋੜ, 1600 ਕਰੋੜ ਇੱਕ ਪਾਸੇ ਤਾਂ ਬਲਵਿੰਦਰ, ਇੱਕ ਪਾਸੇ 30 ਕਰੋੜ ਦੇ ਨਾਲ ਕਿੰਨਾ ਕੁ ਮੁਆਵਜ਼ਾ ਦਿੱਤਾ ਜਾਊ?
ਜੀ
ਮੁਆਵਜ਼ਾ ਤਾਂ 2023 ਦਾ ਹਲੇ ਤੱਕ ਮੰਗੀ ਜਾਂਦੇ ਨੇ। ਕਹਿੰਦੇ ਲੋਕ ਕਹਿੰਦੇ ਨੇ ਕਿ ਸਾਡੀਆਂ ਫਸਲਾਂ ਉਸ ਵਕਤ ਤਬਾਹ ਹੋ ਗਈਆਂ ਸੀ, ਸਾਨੂੰ ਹਲੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਤਾਂ
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਜਿਹਦੀ ਚੱਲਦੀ ਹੁੰਦੀ ਆ ਮੁਆਵਜ਼ਾ ਉਹ ਲੈ ਜਾਂਦਾ, ਜਿਹੜੇ ਗਰੀਬ ਦਬੇ ਕੁਚਲੇ ਲੋਕ ਨੇ ਉਹ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਨੇ।
ਜੀ
ਕੀ ਇਹਨਾਂ ਚੈੱਕਾਂ ਦੇ ਵਿੱਚ ਜਿਹੜਾ 5-7 ਜਗ੍ਹਾ ਤੇ ਫੋਟੋਆਂ ਕਰਾ ਕੇ ਮੁਆਵਜ਼ਾ ਮਿਲ ਜੂ? ਫਿਰ ਇਹ ਸਿਆਸਤੀ ਬਿਆਨ ਨੇ, ਇਹਨਾਂ ਬਿਆਨਾਂ ਦੇ ਨਾਲ ਮਾਝੇ ਦੇ ਕਿੰਨੇ ਕੁ ਲੋਕਾਂ ਦਾ ਜਿਹੜਾ ਉਜੜਿਆ ਘਰ ਦੁਬਾਰਾ ਵਸ ਜੂ? ਸਕੀਮ ਚਲਾਈ ਆ ਜਿਸ ਦਾ ਖੇਤ ਉਸ ਦੀ ਰੇਤ। ਉਹ ਕਹਿੰਦੇ ਕਿ ਰੇਤ ਤਾਂ ਹੈ ਹੀ ਨਹੀਂ, ਇਹਦੇ ਵਿੱਚ ਮਿੱਟੀ ਮਿਕਸ ਆ, ਜਿਹੜੇ ਦਰਖਤ ਆਏ ਨੇ ਜਾਂ ਫਿਰ ਜੋ ਘਾਹ ਫੂਸ ਆਏ ਉਹ ਕਹਿੰਦੇ ਮਿਕਸ ਆ, ਇਹ ਮਲਬਾ ਆਇਆ, ਇਹ ਕਹਿੰਦੇ ਰੇਤ ਨੂੰ ਲਊ ਕੌਣ?
ਜੀ ਮਲਬਾ ਆ। ਜਿਹੜੇ ਇਲਾਕਿਆਂ ਵਿੱਚ ਬੰਨ੍ਹ ਟੁੱਟੇ ਨੇ, ਜਿਸ ਪਿੰਡ ਦੇ ਵਿੱਚ ਬੰਨ੍ਹ ਟੁੱਟੇ ਨੇ, ਉਹੀ ਦਰਦ ਜਾਣਦੇ ਨੇ। ਸਤਿ ਸ਼੍ਰੀ ਅਕਾਲ ਦਾ TV NRI ਤੇ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਏ, ਪਾਣੀ ਘਟਣ ਤੋਂ ਬਾਅਦ ਹੁਣ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ। ਤਾਂ ਇਸੇ ਦਰਮਿਆਨ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਵੱਡੇ ਐਲਾਨ ਕਰਨ ਦੀ ਗੱਲ ਆਖੀ ਜਾ ਰਹੀ ਹੈ। ਇਸੇ ਦਰਮਿਆਨ ਹੁਣ ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਪੈਸੇ ਨੇ ਜਿਹੜੇ ਉਹ ਮੰਗੇ ਗਏ ਨੇ, ਫੰਡ ਨੇ ਜਿਹੜੇ ਉਹ ਮੰਗੇ ਗਏ ਨੇ। ਅੱਜ ਇਸ ਮਸਲੇ ਤੇ ਚਰਚਾ ਕਰਾਂਗੇ। ਤਾਂ ਸੁਖਮਨ, ਕੀ ਇਹ ਪੂਰਾ ਮਾਮਲਾ ਹੈ? ਪੰਜਾਬ ਸਰਕਾਰ ਨੇ ਕਿਹੜੇ ਪਿੰਡਾਂ ਤੋਂ ਫੰਡ ਮੰਗੇ ਨੇ ਤੇ ਕਿੰਨੀ ਇਹ ਰਾਸ਼ੀ ਆ ਜਿਹੜੀ ਉਹ ਬਣਦੀ ਹੈ?
ਤਾਂ ਬਿਲਕੁਲ ਬਲਵਿੰਦਰ, ਇਸ ਵਕਤ ਪਾਣੀ ਉਤਰਨ ਲੱਗ ਚੁੱਕਿਆ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਕਿਹੜੇ ਖੇਤ ਦਾ ਕਿੰਨਾ ਨੁਕਸਾਨ ਹੋਇਆ ਜਾਂ ਫਿਰ ਕਿੰਨੇ ਕੁ ਖੇਤਾਂ ਦਾ ਏਕੜਾਂ ਦਾ ਨੁਕਸਾਨ ਹੋਇਆ। ਪਰ ਉਸ ਤੋਂ ਅਗਲੀ ਗੱਲ, ਇਸ ਵਕਤ ਸਭ ਤੋਂ ਵੱਡੀ ਗੱਲ ਇਹ ਆ ਕਿ ਕਿੰਨਾ ਮੁਆਵਜ਼ਾ ਤੇ ਕਿਸ ਤਰੀਕੇ ਦੇਣਾ। ਗੱਲ ਤਾਂ ਇਹ ਆ ਨਾ ਕਿ ਮੁਆਵਜ਼ੇ ਨੂੰ ਪੈਸਾ ਕਿੱਥੋਂ ਦੇਣਾ। ਇਸ ਵਕਤ ਪਹਿਲਾਂ ਹੀ ਪੰਜਾਬ ਦੇ ਸਿਰ ਦੇ ਉੱਪਰ ਕਰਜ਼ਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ, ਪੰਜਾਬ ਸਰਕਾਰ ਇਹ ਪੈਸਾ ਲੈ ਕੇ ਕਿੱਥੋਂ ਆਵੇਗੀ?
ਜੀ
ਤਾਂ ਦਰਅਸਲ ਇਸ ਵਕਤ 288 ਪੰਚਾਇਤਾਂ ਦੇ ਕੋਲ 618 ਕਰੋੜ ਰੁਪਏ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਪੈਸਾ ਪਿਆ, ਜਾਣੀ ਕਿ ਜਿਹੜਾ ਜ਼ਮੀਨਾਂ ਦੇ ਬਦਲੇ ਉਹਨਾਂ ਪੰਚਾਇਤਾਂ ਨੂੰ ਦਿੱਤਾ ਗਿਆ।
ਜੀ
ਪਰ ਉਸ ਦੇ ਵਿੱਚੋਂ ਪੰਜਾਬ ਸਰਕਾਰ ਨੇ ਜਿਹੜਾ 30 ਕਰੋੜ, ਮਾਫ ਕਰਨਾ, ਜਿਹੜਾ 30 ਕਰੋੜ ਪੰਚਾਇਤਾਂ ਤੋਂ ਵਾਪਸ ਮੰਗ ਲਿਆ ਗਿਆ, ਯਾਨੀ ਕਿ ਇਹ ਗੱਲ ਆਖੀ ਗਈ ਹੈ ਕਿ ਅਸੀਂ ਜਿਹੜਾ ਰਿਲੀਫ ਫੰਡ ਦੇ ਵਿੱਚ ਸਾਨੂੰ ਇਹ ਪੈਸੇ ਵਾਪਸ ਦਿੱਤੇ ਜਾਣ।
ਜੀ
ਜਿਹੜਾ ਏਰੀਆ ਨੁਕਸਾਨਿਆ ਗਿਆ, ਮਾਝੇ ਦਾ ਏਰੀਆ ਜਾਂ ਸੁਲਤਾਨਪੁਰ ਲੋਧੀ ਦਾ ਇਲਾਕਾ, ਫਾਜ਼ਿਲਕਾ ਦਾ ਇਲਾਕਾ, ਉਹ ਸਾਰੇ ਇਲਾਕੇ ਦੇ ਵਿੱਚ ਅਸੀਂ ਜਿਹੜਾ ਮੁਆਵਜ਼ਾ ਦੇਣਾ। ਤਾਂ ਫਿਰ ਸਵਾਲ ਤਾਂ ਇਹ ਆ ਕਿ ਚਲੋ ਉਹ ਏਰੀਆ ਦੇ ਵਿੱਚ ਤਾਂ ਜਿਹੜਾ ਹੜ੍ਹਾਂ ਦੇ ਨਾਲ ਨੁਕਸਾਨ ਹੋ ਚੁੱਕਿਆ, ਜਦੋਂ ਜ਼ਿਆਦਾ ਪਾਣੀ ਆ ਗਿਆ, ਪਰ ਜਿਹੜਾ ਇਹ ਪੰਚਾਇਤਾਂ ਦਾ ਪੈਸਾ, ਇਹ ਪੈਸੇ ਦੇ ਨਾਲ ਉਹਨਾਂ ਪਿੰਡਾਂ ਦਾ ਵਿਕਾਸ ਵੀ ਹੋਣਾ ਨਾ ਕਿ ਜਿਹੜੇ ਪਿੰਡਾਂ ਦਾ ਪੈਸਾ, ਹਾਲਾਂਕਿ ਅਸੀਂ ਇਹ ਗੱਲ ਨਹੀਂ ਕਹਿੰਦੇ ਕਿ ਜਿਹੜਾ ਜਿਨ੍ਹਾਂ ਦੇ ਜਿਹੜਾ ਲੋਕਾਂ ਦੇ ਘਰ ਟੁੱਟ ਗਏ, ਜ਼ਮੀਨਾਂ ਤਬਾਹ ਹੋ ਗਈਆਂ, ਉਹਨਾਂ ਨੂੰ ਮੁਆਵਜ਼ਾ ਨਾ ਦਿੱਤਾ ਜਾਵੇ।
ਜੀ ਜੀ ਜੀ
ਸਰਕਾਰ ਦੀ ਜ਼ਿੰਮੇਵਾਰੀ ਆ, ਸਰਕਾਰ ਬਣਦੇ ਨਾਲੋਂ ਵੀ ਅਸੀਂ ਕਹਿੰਦੇ ਕਿ ਵੱਧ ਮੁਆਵਜ਼ਾ ਦੇਵੇ ਕਿ ਜਿਹੜਾ ਮੁੜ ਤੋਂ ਉਹ ਜ਼ਮੀਨ ਲੋਕ ਨੇ ਪੈਰਾਂ ਸਿਰ ਖੜੇ ਹੋ ਸਕਣ।
ਜੀ ਜੀ
ਪਰ ਇਸ ਦਾ ਇਹ ਥੋੜੀ ਹੈ ਕਿ ਦੂਜੀਆਂ ਪੰਚਾਇਤਾਂ ਦੇ ਕੋਲੋਂ ਤੁਸੀਂ ਵਾਪਸ ਪੈਸੇ ਮੰਗ ਲਏ ਫਿਰ।
ਤਾਂ ਸੁਖਮਨ ਇੱਥੇ ਤਾਂ ਸੁਖਮਨ, ਇੱਕ ਗੱਲ ਇਹ ਹੈ ਕਿ ਇੱਕ ਪਾਸੇ 30 ਕਰੋੜ, ਇੱਕ ਪਾਸੇ ਉਹ 1600 ਕਰੋੜ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਐਲਾਨਿਆ ਗਿਆ ਹੈ, ਇੱਕ ਪਾਸੇ ਉਹ 12,000 ਕਰੋੜ ਰੁਪਈਆ ਹੈ ਜਿਹੜਾ ਪੰਜਾਬ ਦੇ ਕੋਲ ਪਿਆ ਹੈ। ਹਾਲਾਂਕਿ ਪੰਜਾਬ ਸਰਕਾਰ ਇਹ ਗੱਲਾਂ ਕਰਦੀ ਹੈ ਕਿ ਸਾਨੂੰ ਇਹ ਪੈਸੇ ਖਰਚਣ ਦਾ ਅਧਿਕਾਰ ਨਹੀਂ ਹੈ, ਦੂਜੇ ਪਾਸੇ ਉਸ ਪੈਸੇ ਨੂੰ ਲੈ ਕੇ ਵੀ ਹੁਣ ਘਮਸਾਨ ਛਿੜਦਾ ਦਿਖਾਈ ਦੇ ਰਿਹਾ ਹੈ।
ਬਿਲਕੁਲ ਬਲਵਿੰਦਰ, ਤੁਸੀਂ 12,000 ਕਰੋੜ ਦੀ ਗੱਲ ਕਰੀ, ਅੱਜ ਸੀਐਮ ਭਗਵੰਤ ਮਾਨ ਹੋਣਾ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਕਿ ਕਹਿਣ ਨੂੰ ਕਹਿ ਦਿੰਦੇ ਨੇ ਕਿ ਇੰਨੇ ਪੈਸੇ ਪਏ ਨੇ, ਉਹ ਕਹਿੰਦੇ ਕਿ ਪਿਛਲੇ ਸਾਲਾਂ ਦੇ ਵਿੱਚ 2023 ਦੇ ਵਿੱਚ ਜਾਂ ਫਿਰ ਉਹ ਕਹਿੰਦੇ ਕਿ ਸਾਡੀ ਟਰਮ ਦੇ ਵਿੱਚ ਅਸੀਂ ਕਿੰਨੇ ਪੈਸੇ ਜਿਹੜੇ ਸਾਡੀ ਟਨਿਓਰ ਦੇ ਵਿੱਚ ਖਰਚੇ ਨੇ, ਤੁਸੀਂ ਇਹ ਤਾਂ ਦੇਖੋ। ਉਹ ਕਹਿੰਦੇ ਕਿ ਸਾਡੇ ਕੋਲ ਕੱਲਾ ਕੱਲਾ ਹਿਸਾਬ ਪਿਆ ਕਿ ਕਿਹੜੇ ਸਾਲ ਕਿੰਨੇ ਪੈਸੇ ਦਿੱਤੇ ਨੇ। ਉਹ ਕਹਿੰਦੇ ਕਿ ਬਹੁਤ ਸਾਰੀਆਂ ਸ਼ਰਤਾਂ ਵੀ ਨੇ ਜਿਹੜਾ ਪੈਸਾ ਪਿਆ। ਫਿਰ ਸਵਾਲ ਤਾਂ ਇਹ ਹੈ ਕਿ ਇੱਕ ਦੂਜੇ ਦੇ ਉੱਪਰ ਤੁਸੀਂ ਟਿੱਪਣੀਆਂ ਕਰਕੇ, ਆਪਣੀ ਸਿਆਸਤ ਕਰਕੇ ਪੰਜਾਬ ਦੇ ਜਿਹੜੇ ਲੋਕ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਨੇ, ਕੀ ਸਿਰਫ ਉਹਨਾਂ ਦਾ ਮਜ਼ਾਕ ਕਰ ਰਹੇ ਹੋ? ਤੇ ਫਿਰ ਇਹ ਵੀ ਗੱਲ ਆ, ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ 1600 ਕਰੋੜ ਦੇ ਕੇ ਪੰਜਾਬ ਦੇ ਲੋਕਾਂ ਦੇ ਨਾਲ ਮਜ਼ਾਕ ਕੀਤਾ, ਉਹਨਾਂ ਦੇ ਜ਼ਖਮ ਦੇ ਉੱਪਰ ਪੱਟੀ ਕਰਨ ਦੀ ਬਜਾਏ ਜਿਹੜਾ ਉਹਨਾਂ ਦੇ ਉੱਪਰ ਲੂਣ ਛਿੜਕਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਫਿਰ ਜੇ 1600 ਕਰੋੜ ਦੇ ਨਾਲ ਮੁਆਵਜ਼ਾ ਨਹੀਂ ਦਿੱਤਾ ਗਿਆ ਤਾਂ ਫਿਰ 30 ਕਰੋੜ, 1600 ਕਰੋੜ ਇੱਕ ਪਾਸੇ ਤਾਂ ਬਲਵਿੰਦਰ, ਇੱਕ ਪਾਸੇ 30 ਕਰੋੜ ਦੇ ਨਾਲ ਕਿੰਨਾ ਕੁ ਮੁਆਵਜ਼ਾ ਦਿੱਤਾ ਜਾਊ, ਇਹ ਵੀ ਗੱਲ ਆ ਨਾ।
ਜੀ ਜੀ
ਪਰ ਚਲੋ ਪੈਸਾ ਚਾਹੇ ਥੋੜਾ ਚਾਹੇ ਘੱਟ ਵਾਧਾ, ਪਰ ਪਿੰਡਾਂ ਦੇ ਪੰਚਾਇਤਾਂ 'ਚ ਜਿਹੜੇ ਪੈਸੇ ਤੁਸੀਂ ਵਾਪਸ ਲੈ ਜਾਣੇ ਨੇ, ਫਿਰ ਸਵਾਲ ਤਾਂ ਇਹ ਆ ਕਿ ਉਹ ਪੈਸੇ ਫਿਰ ਉਹਨਾਂ ਪਿੰਡਾਂ ਦਾ ਵਿਕਾਸ ਪਿੱਛੇ ਰਹਿ ਜਾਣਾ, ਜਿੱਥੇ ਕਿਹਾ ਜਾਂਦਾ ਸੀ ਕਿ ਪਿੰਡਾਂ ਦੀ ਤਰੱਕੀ ਕਰ ਦਾਂਗੇ, ਜਿਹੜੇ ਮਸਲੇ 70 ਸਾਲਾਂ ਤੋਂ ਚੱਲੀ ਜਾਂਦੇ ਨੇ ਕਿ ਹਲੇ ਤਾਈਂ ਗਲੀਆਂ ਨਾਲੀਆਂ ਛੱਪੜਾਂ ਚੋਂ ਨਹੀਂ ਨਿਕਲੇ, ਉਹ ਮਸਲੇ ਹੱਲ ਹੋ ਜਾਣਗੇ।
ਜੀ
ਉਹ ਮਸਲੇ ਤਾਂ ਫਿਰ ਜਿਉਂ ਦੀ ਤਿਉਂ ਖੜੇ ਹੀ ਰਹਿਣਗੇ, ਕਿਉਂਕਿ ਉਹਨਾਂ ਦੇ ਵਿੱਚੋਂ ਤਾਂ ਜਿਹੜੇ ਪਿੰਡਾਂ ਦੇ ਵਿੱਚੋਂ ਪੈਸੇ ਇਸ ਵਕਤ ਵਾਪਸ ਲੈ ਲੈਣੇ। ਤੇ ਉਸ ਤੋਂ ਵੀ ਅਗਲੀ ਗੱਲ ਬਲਵਿੰਦਰ, ਇਸ ਵਕਤ ਪੰਜਾਬ ਸਰਕਾਰ ਨੇ ਅੱਜ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਸਿਹਤਯਾਬ ਹੋ ਕੇ, ਅਸੀਂ ਵੀ ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਸਤਿਕਾਰਯੋਗ ਲੀਡਰ ਨੇ, ਕਿ ਸਿਹਤਯਾਬ ਹੋ ਕੇ ਪੰਜਾਬ ਦੇ ਲੋਕਾਂ ਦੇ ਜਿਹੜਾ ਭਲਾਈ ਦਾ ਕੰਮ ਕਰਨ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ੇ ਦਾ ਐਲਾਨ ਕਰਨ, ਉਸ ਨੂੰ ਅੱਗੇ ਜਿਹੜਾ ਕਿਸ ਤਰੀਕੇ ਉਹ ਜਿਹੜਾ ਪੂਰਾ ਜੋ ਉਸ ਦਾ ਲਾਗੂ ਕਰਨਾ, ਉਸ ਦਾ ਵੀ ਜਿਹੜਾ ਧਿਆਨ ਰੱਖ ਕੇ ਜਿਹੜਾ ਲੋਕਾਂ ਨੂੰ ਦਿੱਤਾ ਜਾਵੇ।
ਜੀ ਜੀ
ਉਹ ਕਹਿੰਦੇ ਕਿ 35-40 ਦਿਨਾਂ ਦੇ ਵਿੱਚ ਸਾਰੇ ਪੈਸੇ ਨੇ ਜਿਹੜੇ ਉਹ ਦਿੱਤੇ ਜਾਣੇ ਨੇ। ਹਾਲਾਂਕਿ ਇਸ ਗੱਲ ਤਾਂ ਇਹ ਆ ਕਿ ਜਿਹੜੇ ਲੋਕ ਮੁਆਵਜ਼ਾ ਤਾਂ 2023 ਦਾ ਹਲੇ ਤੱਕ ਮੰਗੀ ਜਾਂਦੇ ਨੇ। ਕਹਿੰਦੇ ਲੋਕ ਕਹਿੰਦੇ ਨੇ ਕਿ ਸਾਡੀਆਂ ਫਸਲਾਂ ਉਸ ਵਕਤ ਤਬਾਹ ਹੋ ਗਈਆਂ ਸੀ, ਸਾਨੂੰ ਹਲੇ ਤੱਕ ਮੁਆਵਜ਼ੇ ਨਹੀਂ ਮਿਲੇ। ਬਹੁਤ ਸਾਰੇ ਲੋਕ ਇਸ ਹੜ੍ਹ ਪੀੜਤਾਂ ਦੇ ਵਿੱਚ ਮੀਡੀਆ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਮਿਲਦੇ ਨੇ, ਚੈਨਲਾਂ ਦੇ ਉੱਪਰ ਬਾਈਟਸ ਦਿੰਦੇ ਨੇ, ਉਹ ਕਹਿੰਦੇ ਕਿ ਸਾਡਾ ਤਾਂ ਹਜੇ ਨਰਮੇ ਦਾ ਮੁਆਵਜ਼ਾ ਬਾਕੀ ਆ। ਕੀ ਉਹ ਨਰਮੇ ਵਾਲੇ ਵੀ ਵਿੱਚ ਮਿਲਣਗੇ? ਸਵਾਲ ਤਾਂ ਬਲਵਿੰਦਰ ਇਹ ਵੀ ਖੜੇ ਨੇ।
ਤਾਂ ਸੁਖਮਨ, ਇੱਕ ਗੱਲ ਤਾਂ ਇਹ ਵੀ ਹੈ ਨਾ ਕਿ ਇਸ ਮੁਆਵਜ਼ਾ ਰਾਸ਼ੀ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਵੀ ਆਹਮੋ ਸਾਹਮਣੇ ਹੁੰਦੀਆਂ ਦਿਖਾਈ ਦੇ ਰਹੀਆਂ ਨੇ।
ਬਿਲਕੁਲ, ਤੁਸੀਂ ਇਹ ਬਹੁਤ ਦਰੁਸਤ ਗੱਲ ਕਰੀ ਆ ਬਲਵਿੰਦਰ, ਕਿਉਂਕਿ ਆਹਮੋ ਸਾਹਮਣੇ ਅਸਲ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਦਾ ਫੋਟੋ ਕਲਚਰ ਵੀ ਚੱਲਦਾ, ਕਿਉਂਕਿ ਸੁਨੀਲ ਜਾਖੜ ਹੋਣੀ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਜਦੋਂ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ, ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ ਕਿ ਚਲੋ ਸਾਨੂੰ ਜਿਹੜਾ ਬਹੁਤ ਜ਼ਿਆਦਾ ਪੈਸਾ ਦੇ ਕੇ ਜਾਣਗੇ। ਚਲੋ ਜਿੰਨਾ ਵੀ ਦਿੱਤਾ ਉਸ ਪੈਸੇ ਦਾ ਵੀ ਜਿਹੜਾ ਸਨਮਾਨ ਕਰਨਾ ਬਣਦਾ ਕਿ ਹੜ੍ਹਾਂ ਦੀ ਸਥਿਤੀ ਦੇ ਵਿੱਚ ਦੇਸ਼ ਪੰਜਾਬ ਨੂੰ ਜਿਹੜਾ ਨਾਲ ਖੜੇ ਆ, ਉਹਨਾਂ ਨੇ ਪੈਸਾ ਦਿੱਤਾ। ਤੇ ਸੁਨੀਲ ਜਾਖੜ ਉਹਨਾਂ ਦੇ ਬਿਆਨ ਆਏ ਨੇ, ਕਹਿੰਦੇ ਕਿ ਇਹ ਸਰਕਾਰ ਨੂੰ ਨਾ ਦਿੱਤਾ ਜਾਵੇ, ਉਸ ਤਰੀਕੇ ਇੰਪਲੀਮੈਂਟ ਨਹੀਂ ਹੋਣਾ, ਸਿੱਧੇ ਲੋਕਾਂ ਦੇ ਜਿਹੜੇ ਖਾਤਿਆਂ 'ਚ ਪੈਸੇ ਪਾਏ ਜਾਣ, ਯਾਨੀ ਕਿ ਸਿੱਧੇ ਲੋਕਾਂ ਤੱਕ ਪਹੁੰਚਾਏ ਜਾਣ। ਕੀ ਸੁਨੀਲ ਜਾਖੜ ਇਹ ਚਾਹੁੰਦੇ ਨੇ ਕਿ ਕੇਂਦਰ ਸਰਕਾਰ ਬਕਾਇਦਾ ਤੌਰ ਤੇ ਲੋਕਾਂ ਨੂੰ ਚੈੱਕ ਦੇਣ ਤੇ ਫਿਰ ਸੁਨੀਲ ਜਾਖੜ ਮਾਝੇ ਏਰੀਆ ਦੇ ਵਿੱਚ ਉਹ ਚੈੱਕ ਵੰਡਦੇ ਫਿਰਨ ਤੇ ਨਾਲ ਦੀ ਨਾਲ ਫੋਟੋਆਂ ਕਰਾਉਂਦੇ ਫਿਰਨ, ਫਿਰ 27 ਦੇ ਵਿੱਚ ਕਹਿਣ ਕਿ ਆਹ ਦੇਖੋ ਸਾਡੀਆਂ ਫੋਟੋਆਂ, ਅਸੀਂ ਤੁਹਾਨੂੰ ਮੁਆਵਜ਼ਾ ਦਿੱਤਾ ਸੀ। ਤੇ ਉਧਰ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਜਿਹਦੀ ਚੱਲਦੀ ਹੁੰਦੀ ਆ ਮੁਆਵਜ਼ਾ ਉਹ ਲੈ ਜਾਂਦਾ, ਜਿਹੜੇ ਗਰੀਬ ਦਬੇ ਕੁਚਲੇ ਲੋਕ ਨੇ ਉਹ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਨੇ। ਉਹ ਕਹਿੰਦੇ ਕਿ ਅਸੀਂ ਸਿੱਧੇ ਇਸ ਪੁੰਨ ਦੇ ਕੰਮ ਦੇ ਵਿੱਚ ਮੈਂ ਜਾਊਂ, ਮੇਰੇ ਮੰਤਰੀ ਜਾਣਗੇ, ਸਿੱਧੇ ਲੋਕਾਂ ਨੂੰ ਚੈੱਕ ਫੜਾਵਾਂਗੇ। ਕੀ ਇਹ ਚੈੱਕ ਉਵੇਂ ਫੜਾਏ ਜਾਣਗੇ ਜਿਵੇਂ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਸੀ ਕਿ ਕਿਸੇ ਕੋਈ ਚਾਰ ਦੀਵਾਰੀ ਨੂੰ ਰੰਗ ਕਰਾਤਾ, ਉਸਦਾ ਜਿਹੜਾ ਰੀਬਨ ਕੱਟਤਾ ਜਾਂ ਫਿਰ ਉਹਦਾ ਕਹਿ ਦਈਏ ਕਿ ਉਦਘਾਟਨ ਕਰਤਾ, ਉਸ ਦੇ ਵਿੱਚ ਫੋਟੋਆਂ ਕਰਾ ਲਈਆਂ। ਕੀ ਇਹਨਾਂ ਚੈੱਕਾਂ ਦੇ ਵਿੱਚ ਜਿਹੜਾ 5-7 ਜਗ੍ਹਾ ਤੇ ਫੋਟੋਆਂ ਕਰਾ ਕੇ ਮੁਆਵਜ਼ਾ ਮਿਲ ਜੂ? ਸਵਾਲ ਤਾਂ ਬਲਵਿੰਦਰ ਇਹ ਵੀ ਨੇ।
ਤਾਂ ਸੁਖਮਨ, ਇੱਕ ਗੱਲ ਇਹ ਵੀ ਹੈ ਕਿ ਜਿਹੜੇ ਉਹ 12,000 ਕਰੋੜ ਦੀ ਗੱਲ ਹੁੰਦੀ ਹੈ, ਉਹ ਅਸਲ ਦੇ ਵਿੱਚ ਹੈਗਾ ਕਿੱਥੇ ਆ? ਅਗਰ ਉਹ ਪੈਸਾ ਹੈ ਤਾਂ ਉਹ ਉਸ ਨੂੰ ਇੰਪਲੀਮੈਂਟ ਕੀਤਾ ਜਾਣਾ ਚਾਹੀਦਾ ਹੈ, ਲੋਕਾਂ ਤੇ ਲਗਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇਸ ਵਕਤ ਸਭ ਤੋਂ ਜ਼ਿਆਦਾ ਲੋੜ ਇਸ ਦੀ ਹੈ। ਪੰਜਾਬ ਦੇ ਲੋਕ ਵੱਡੀ ਤਰਾਸਦੀ ਝੱਲ ਰਹੇ ਨੇ। ਆਪਾਂ ਤਸਵੀਰਾਂ ਦੇਖੀਆਂ ਨੇ ਕਿ ਕਿਵੇਂ ਖੇਤਾਂ ਦੇ ਵਿੱਚ 5 ਤੋਂ ਲੈ ਕੇ 8 ਫੁੱਟ ਤੱਕ ਰੇਤਾ ਚੜ੍ਹ ਗਿਆ ਏ। ਕਈ ਪਾਸੇ ਲੋਕਾਂ ਦੇ ਖੇਤ ਨੇ ਜਿਹੜੇ ਉਹ ਦਰਿਆ ਪੁੱਟ ਕੇ ਲੈ ਗਿਆ ਏ। ਪਤਾ ਨਹੀਂ ਕਿੰਨੇ ਕੁ ਘਰ ਤਬਾਹ ਹੋ ਗਏ ਨੇ, ਕਿੰਨੇ ਕੁ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ। ਸਾਰਾ ਇਹ ਮੁਆਇਨਾ ਜਿਹੜਾ ਉਹ ਕੀਤਾ ਜਾਣਾ ਏ, ਖੇਤਾਂ ਦੇ ਵਿੱਚ ਗਿਰਦਾਵਰੀਆਂ ਕੀਤੀਆਂ ਜਾਣੀਆਂ ਨੇ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾਵੇਗਾ ਕਿ ਕਿੰਨੇ 100 ਕਰੋੜ ਦਾ ਨੁਕਸਾਨ ਪੰਜਾਬ ਦਾ ਹੋਇਆ ਹੈ।
ਬਿਲਕੁਲ ਬਲਵਿੰਦਰ, ਤੁਸੀਂ ਉਸ ਨੁਕਸਾਨ ਦੀ ਗੱਲ ਕੀਤੀ ਹੈ, ਤੁਸੀਂ ਉਸ ਦੀ ਵੀ ਗੱਲ ਕੀਤੀ ਹੈ ਕਿ ਉਹ ਪੈਸਾ ਹੈ ਕਿੱਥੇ। ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਕਹਿੰਦੇ ਕਿ ਉਸ ਦੇ ਉੱਪਰ, ਉਸ ਪੈਸੇ ਦੇ ਉੱਪਰ ਉਹਨਾਂ ਦਾ ਬੀਤੇ ਦਿਨ ਵੀ ਬਿਆਨ ਆਇਆ, ਤੁਸੀਂ ਵੀ ਸੁਣਿਆ, ਮੀਡੀਆ ਦੇ ਵਿੱਚ ਨਸ਼ਰ ਹੋਇਆ, ਕਹਿੰਦੇ ਕਿ ਉਸ ਦੇ ਉੱਪਰ ਸ਼ਰਤਾਂ ਹੀ ਇੰਨੀਆਂ ਲੱਗੀਆਂ ਨੇ ਕਿ ਅਸੀਂ ਵਰਤ ਨਹੀਂ ਸਕਦੇ। ਤੇ ਉਸ ਤੋਂ ਵੀ ਅਗਲੀ ਗੱਲ, ਚਲੋ ਪੈਸਾ ਵੱਖਰੀ ਗੱਲ ਆ ਕਿ ਉਹ ਪੈਸੇ ਦੇ ਉੱਪਰ ਹਾਲਾਂਕਿ ਸਿਆਸਤ ਕੇਂਦਰ ਨੇ, ਬੀਜੇਪੀ ਨੇ ਵੀ ਕਰਨੀ ਹੈ, ਇੱਧਰਲਿਆਂ ਨੇ ਵੀ ਸਿਆਸਤ ਕਰਨੀ ਹੈ, ਕਿਉਂਕਿ ਹਾਲਾਂਕਿ ਸੀਐਮ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਅੱਜ ਕਿ ਇਸ ਮਸਲੇ ਦੇ ਉੱਪਰ ਸਿਆਸਤ ਨਾ ਕਰੋ, ਉਹ ਕਹਿੰਦੇ ਕਿ ਲੋਕ ਹੜ੍ਹਾਂ ਦੇ ਵਿੱਚ ਪੀੜਤ ਨੇ, ਸਿਆਸਤੀ ਬਿਆਨ ਨਾ ਦਿਓ। ਪਰ ਉਸ ਤੋਂ ਬਾਅਦ ਉਹ ਬਿਆਨਾਂ ਦੇ ਵਿੱਚ ਕਹਿ ਜਾਂਦੇ ਨੇ ਕਿ ਜਦੋਂ ਪ੍ਰਧਾਨ ਮੰਤਰੀ ਆਉਂਦੇ ਨੇ ਉਸ ਵਕਤ ਰਵਨੀਤ ਬਿੱਟੂ ਬੈਠੇ ਨੇ ਜਿਹੜੇ ਕਾਂਗਰਸ ਤੋਂ ਬੀਜੇਪੀ 'ਚ ਗਏ ਨੇ, ਜੈ ਇੰਦਰ ਬੈਠੇ ਨੇ ਜਿਹੜੇ ਕਾਂਗਰਸ ਤੋਂ ਬੀਜੇਪੀ 'ਚ ਗਏ ਨੇ, ਹੋਰ ਕਈ ਲੀਡਰਾਂ ਦੇ ਫਤਿਹ ਜੰਗ ਬਾਜਵਾ ਦਾ ਨਾਮ ਲੈਂਦੇ ਨੇ ਫਿਰ ਇਹ ਸਿਆਸਤੀ ਬਿਆਨ ਨੇ, ਇਹਨਾਂ ਬਿਆਨਾਂ ਦੇ ਨਾਲ ਮਾਝੇ ਦੇ ਕਿੰਨੇ ਕੁ ਲੋਕਾਂ ਦਾ ਜਿਹੜਾ ਉਜੜਿਆ ਘਰ ਦੁਬਾਰਾ ਵਸ ਗਿਆ ਇਹ ਬਿਆਨ ਦੇ ਨਾਲ, ਇਹ ਵੀ ਬਹੁਤ ਸੋਚਣ ਦੀ ਲੋੜ ਆ ਨਾ ਬਲਵਿੰਦਰ।
ਤਾਂ ਸੁਖਮਨ ਜੀ, ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਹੋਰ ਕਰਾਂਗਾ, ਜਿਸ ਤਰ੍ਹਾਂ akali dal ਤੇ ਕਾਂਗਰਸ ਇਸ ਵਕਤ ਇਹ 12,000 ਕਰੋੜ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਦੇ ਦਿਖਾਈ ਦੇ ਰਹੇ ਨੇ।
ਬਿਲਕੁਲ।
ਇੱਕ ਗੱਲ ਇੱਥੇ ਇਹ ਹੈ ਕਿ ਸਰਕਾਰ ਬਹੁਤ ਕੁਝ ਕਰ ਸਕਦੀ ਹੈ, ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਬਹੁਤ ਕੁਝ ਕਰ ਸਕਦੀ ਹੈ।
ਹੂੰ
ਤੁਸੀਂ ਦੇਖੋ ਕਿ ਪੰਜਾਬ ਦੇ ਸਿੰਗਰਾਂ ਨੇ, ਪੰਜਾਬ ਦੇ ਸਮਾਜ ਸੇਵੀਆਂ ਨੇ ਜਾਂ ਹੋਰ ਉਹ ਲੋਕ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਆਲੇ ਦੁਆਲੇ ਦੇ ਸੂਬਿਆਂ ਦੇ ਕਈ ਲੋਕ ਨੇ ਜਿਹੜੇ ਉਹਨਾਂ ਨੇ ਰਾਹਤ ਪਹੁੰਚਾਈ ਹੈ।
ਹੂੰ
ਤੁਸੀਂ ਦੇਖੋ ਕਿ ਪੰਜਾਬੀ ਗਾਇਕ ਮਨਕੀਰਤ ਔਲਖ ਨੇ ਕਿਸ ਪ੍ਰਕਾਰ ਪੈਸੇ ਨੇ ਜਿਹੜੇ ਉਹ ਲੋਕਾਂ ਨੂੰ ਵੰਡੇ ਨੇ, ਮੌਕੇ 'ਤੇ ਜਾ ਕੇ ਉਹਨਾਂ ਦਾ ਹੱਲ ਕੀਤਾ ਹੈ, ਜਿੰਨੇ ਕੁ ਪਰਿਵਾਰਾਂ ਤੱਕ ਉਹ ਅਪਰੋਚ ਕਰ ਸਕਦੇ ਸੀ।
ਹੂੰ
ਦੂਜੇ ਪਾਸੇ ਬਹੁਤ ਸਾਰੇ ਸਮਾਜ ਸੇਵੀ ਜਿਹੜੇ ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਉਹਨਾਂ ਨੇ ਪਿੰਡਾਂ 'ਚ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਗਰੀਬਾਂ ਦੇ ਘਰ ਬਣਾ ਕੇ ਦੇਵਾਂਗੇ, ਅਸੀਂ ਇਹ ਕੰਮ ਕਰਾਂਗੇ।
ਹੂੰ ਤਾਂ
ਜੇ ਆਮ ਲੋਕ ਜਾਂ ਪੰਜਾਬ ਦੇ ਸੈਲੀਬ੍ਰਿਟੀ ਇਹ ਕੁਝ ਕਰ ਸਕਦੇ ਨੇ ਤਾਂ ਸਰਕਾਰਾਂ ਕਿਉਂ ਨਹੀਂ ਇਹ ਕੰਮ ਕਰ ਸਕਦੀਆਂ? ਸਰਕਾਰ ਕੋਲ ਤਾਂ ਤੰਤਰ ਬਹੁਤ ਵੱਡਾ ਏ, ਅਧਿਕਾਰੀ ਨੇ ਤੇ ਸਾਰੇ ਅੰਕੜੇ ਵੀ ਸਰਕਾਰ ਦੇ ਕੋਲ ਨੇ, ਗਿਰਦਾਵਰੀਆਂ ਵੀ ਲਾ ਲਓ, ਇੱਕ ਮਹੀਨੇ ਦੇ ਵਿੱਚ ਸਾਰਾ ਕੰਮ ਨਿਬੜ ਜਾਊਗਾ।
ਬਿਲਕੁਲ। ਹੂੰ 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 ਤਾਂ ਬਿਲਕੁਲ ਬਲਵਿੰਦਰ, ਇੱਥੇ ਹੁਣ ਮੈਂ ਇੱਥੇ ਇੱਕ ਹੋਰ ਜਿਹੜਾ ਸਵਾਲ ਆ ਉਹ ਸਰਕਾਰ ਦੇ ਅੱਗੇ ਵੀ ਰੱਖਣਾ ਚਾਹੁੰਦਾ ਕਿ ਮੈਂ ਹੁਣ ਇਸ ਸ਼ੋਅ ਤੋਂ ਪਹਿਲਾਂ ਇੱਕ ਜਿਹੜਾ ਸੋਸ਼ਲ ਮੀਡੀਆ ਸਕਰੋਲ ਕਰ ਰਿਹਾ ਸੀ, ਉੱਥੇ ਇੱਕ ਤਸਵੀਰ ਸਾਹਮਣੇ ਆਉਂਦੀ ਆ ਜਿਸ ਦੇ ਵਿੱਚ ਇੱਕ ਨੌਜਵਾਨ ਵੀਰ ਉਸ ਹੜ੍ਹ ਵਾਲੇ ਪ੍ਰਭਾਵਿਤ ਇਲਾਕੇ ਦੇ ਵਿੱਚ ਫਿਰਦਾ ਹੋਇਆ ਨਜ਼ਰ ਆਉਂਦਾ, ਉਸ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨਾਂ ਦੇ ਵਿੱਚ ਰੇਤ ਭਰ ਗਿਆ। ਉਹ ਕਹਿੰਦੇ ਕਿ ਸਕੀਮ ਚਲਾਈ ਆ, ਜਿਸ ਦਾ ਖੇਤ ਉਸ ਦੀ ਰੇਤ। ਉਹ ਕਹਿੰਦੇ ਕਿ ਰੇਤ ਤਾਂ ਹੈ ਹੀ ਨਹੀਂ, ਇਹਦੇ ਵਿੱਚ ਮਿੱਟੀ ਮਿਕਸ ਆ, ਜਿਹੜੇ ਦਰਖਤ ਆਏ ਨੇ ਜਾਂ ਫਿਰ ਜੋ ਘਾਹ ਫੂਸ ਆਏ ਉਹ ਕਹਿੰਦੇ ਮਿਕਸ ਆ, ਇਹ ਮਲਬਾ ਆਇਆ।
ਜੀ। ਮਲਬਾ ਆਇਆ।
ਇਹ ਕਹਿੰਦੇ ਰੇਤ ਨੂੰ ਲਊ ਕੌਣ? ਸਵਾਲ ਤਾਂ ਹੁਣ ਇਹ ਵੀ ਆ ਕਿ ਚਲੋ ਸਰਕਾਰ ਨੇ, ਹਾਲਾਂਕਿ ਕਹਿੰਦੇ ਆ ਕਿ ਚੰਗੀ ਗੱਲ ਆ ਕਿ ਜਿਹੜਾ ਰੇਤ ਆ ਜਿੱਥੇ ਪ੍ਰੋਪਰ ਆ ਉਹਨੂੰ ਤਾਂ ਲੋਕ ਵੇਚ ਵੀ ਦੇਣਗੇ, ਜੇ ਕਿਸੇ ਨੇ ਆਪਦਾ ਮਕਾਨ ਪਾਉਣਾ ਉੱਥੇ ਵੀ ਲੈ ਜਾਣਗੇ, ਜ਼ਮੀਨ ਪੱਧਰੀ ਹੋ ਜੂ।
ਜੀ।
ਪਰ ਸਵਾਲ ਤਾਂ ਇਹ ਹੈ ਨਾ ਕਿ ਜਿਹੜਾ ਮਿਕਸ ਆ, ਨਾ ਤਾਂ ਉਹ ਮਿੱਟੀ ਉਹ ਇਸ ਵਕਤ, ਨਾ ਉਹ ਰੇਤ ਆ, ਤੇ ਉਸ ਤੋਂ ਅਗਲੀ ਗੱਲ ਉਸ ਦੇ ਵਿੱਚ ਮਲਬਾ, ਦਰਖਤ ਇੰਨੇ ਨੇ, ਉਹ ਸਵਾਲ ਆ ਕਿ ਉਹ ਚੱਕਿਆ ਕਿਵੇਂ ਜਾਊਗਾ?
ਜੀ।
ਕਿਸਾਨਾਂ ਦੇ ਤਾਂ ਟਰੈਕਟਰਾਂ ਦੇ ਵਿੱਚ, ਇੰਜਣਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਮੁਰੰਮਤ ਵੀ ਕਰਾਉਣੀ ਆ। ਸਵਾਲ ਤਾਂ ਇਹ ਨੇ। ਤੇ ਉਸ ਤੋਂ ਵੀ ਅਗਲੀ ਗੱਲ ਹੈ, ਹਾਲਾਂਕਿ ਚਲੋ ਜਿਹੜੀ ਗਦਾਵਰੀ ਆ ਉਹ ਹੋ ਜਾਵੇਗੀ ਕਿ ਕਿੰਨੀਆਂ ਫਸਲਾਂ ਤਬਾਹ ਹੋਈਆਂ, ਸਪੈਸ਼ਲ ਗਦਾਵਰੀਆਂ ਚ ਹੋ ਜਾਣਗੀਆਂ ਕਿ ਜ਼ਮੀਨਾਂ ਕਿੰਨੀਆਂ ਤਬਾਹ ਹੋਈਆਂ, ਉਹ ਜ਼ਮੀਨਾਂ ਕਿਸ ਤਰੀਕੇ ਮਾਪੀਆਂ ਜਾਣਗੀਆਂ ਜਿਹੜੀਆਂ ਦਰਿਆ ਚੌੜੇ ਹੋ ਕੇ ਇਸ ਵਕਤ ਦਰਿਆਵਾਂ ਦੇ ਵਿੱਚ ਬਣ ਗਈਆਂ ਨੇ, ਉਹਨਾਂ ਦਰਿਆਵਾਂ ਦੇ ਵਿੱਚ ਜ਼ਮੀਨਾਂ ਦੇ ਵਿੱਚ ਮਿੱਟੀ ਕਿਸ ਤਰੀਕੇ ਪਵੇਗੀ ਜਿਨ੍ਹਾਂ ਨੂੰ ਜਿਹੜਾ 4-4 ਫੁੱਟ ਦਰਿਆਵਾਂ ਨੇ ਜਿਹੜਾ ਵਾਢਾ ਧਰ ਕੇ ਡੂੰਘੀਆਂ ਕਰਤਾ।
ਜੀ। ਜੀ। ਜੀ।
ਚਲੋ ਜਿਹਦੇ ਵਿੱਚ ਉੱਚੀ ਰੇਤ ਭਰ ਗਈ ਉਹ ਤਾਂ ਰੇਤ ਚੱਕ ਲਈ ਜਾਏਗੀ ਉਰੇ ਦੀ ਇੱਧਰ ਉੱਧਰ ਕਰਕੇ, ਚਲੋ ਮਿੱਟੀ ਦੇ ਜਿੰਨੇ ਪੈਸੇ ਬਣਨਗੇ ਹੋਲੋ, ਚਲੋ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਮੁੜ ਵਸੇਵੇ ਦੀ ਜ਼ਮੀਨ ਚਾਲੂ ਹੋ ਜੂ, ਪਰ ਜਿਨ੍ਹਾਂ ਨੂੰ ਵਾਢਾ ਲਾ ਕੇ ਦਰਿਆ ਲੈ ਗਏ ਉਹਨਾਂ ਦਾ ਕੀ ਬਣੂ ਬਲਵਿੰਦਰ? ਸਵਾਲ ਤਾਂ ਇਹ ਨੇ।
ਜੀ, ਤਾਂ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੇ ਕਣਕ ਵੀ ਨਹੀਂ ਬੀਜਣੀ ਕਿਉਂਕਿ ਜ਼ਮੀਨਾਂ ਦਾ ਨੁਕਸਾਨ ਇੰਨਾ ਹੋਇਆ ਏ।
ਬਿਲਕੁਲ।
ਦੂਜੇ ਪਾਸੇ ਸਰਕਾਰ ਦੇ ਅੱਗੇ ਵੀ ਵੱਡੀ ਚੁਣੌਤੀ ਹੈ। ਚਲੋ ਕੁਦਰਤੀ ਕਰੋਪੀ ਸੀ, ਇਨਸਾਨ ਰੋਕ ਨਹੀਂ ਸਕਦਾ, ਲੇਕਿਨ ਕਿਤੇ ਨਾ ਕਿਤੇ ਅਗਰ ਬੰਨ੍ਹ ਜ਼ਿਆਦਾ ਮਜ਼ਬੂਤ ਹੁੰਦੇ ਤਾਂ ਨੁਕਸਾਨ ਕਾਫੀ ਘੱਟ ਹੋ ਸਕਦਾ ਸੀ, ਕਿਉਂਕਿ ਜਿਹੜੇ ਇਲਾਕਿਆਂ ਵਿੱਚ ਬੰਨ੍ਹ ਟੁੱਟੇ ਨੇ, ਜਿਸ ਪਿੰਡ ਦੇ ਵਿੱਚ ਬੰਨ੍ਹ ਟੁੱਟੇ ਨੇ, ਉਹੀ ਦਰਦ ਜਾਣਦੇ ਨੇ ਕਿ ਕਿੰਨਾ ਕੁ ਨੁਕਸਾਨ ਆ ਜਿਹੜਾ।
ਤਾਂ ਬਿਲਕੁਲ ਤੁਸੀਂ ਬੰਨਾਂ ਦੀ ਗੱਲ ਕਰੀ ਆ ਵੀ ਇਸ ਨੂੰ ਮਜ਼ਬੂਤ ਕਰਨਾ ਚਾਹੀਦਾ, ਤੇ ਅੱਜ ਸੀਐਮ bhagwant mann ਉਹਨਾਂ ਨੇ ਕਿਉਂ ਕਹਿੰਦੇ ਕਿ ਘੱਗਰ ਹੈ ਇਸ ਵਕਤ ਥੋੜਾ ਜਿਹਾ ਖਤਰੇ ਦੇ ਨਿਸ਼ਾਨ ਦੇ ਉੱਪਰ ਚੱਲ ਰਿਹਾ ਤੇ ਉਸ ਕਰਕੇ ਉਹ ਕਹਿੰਦੇ ਕਿ ਅਸੀਂ ਡਰੋਨਾਂ ਦੇ ਨਾਲ ਸਾਰਾ ਦੇਖ ਰਹੇ ਹਾਂ ਕਿ ਕਿੱਥੇ ਕੋਈ ਬੰਨ ਟੁੱਟਣ ਵਾਲਾ। ਉਹ ਕਹਿੰਦੇ ਕਿ 1 ਲੱਖ ਗੱਟਾ ਪਿਆ ਭਰਿਆ, ਜਿੱਥੇ ਲੋੜ ਹੋਊ ਅਸੀਂ ਗੱਟੇ ਲਾ ਦਾਂਗੇ। ਹਾਲਾਂਕਿ ਇਹ ਡਰੋਨ ਤਾਂ ਪਹਿਲਾਂ ਚੱਲਣੇ ਚਾਹੀਦੇ ਸੀ। ਇਹ ਡਰੋਨ ਮਾਰਚ, ਅਪ੍ਰੈਲ, ਜੂਨ ਦੇ ਵਿੱਚ, ਮਈ ਦੇ ਵਿੱਚ ਇਹ ਡਰੋਨ ਫਿਰਦੇ ਹੁੰਦੇ ਪੰਜਾਬ ਦੇ ਵਿੱਚ, ਪੰਜਾਬ ਸਰਕਾਰ, ਪੰਜਾਬ ਪੁਲਿਸ ਫਿਰਦੀ ਹੁੰਦੀ, ਪਤਾ ਲੱਗਦਾ ਕਿ ਜਿਹੜਾ ਕਿੱਥੋਂ ਦਰਿਆ ਦਾ ਬੰਨ ਟੁੱਟਣ ਵਾਲਾ, ਉੱਥੇ ਪਹਿਲਾਂ ਹੀ ਇਹ ਗੱਟੇ ਲਾਉਣ ਦੇ। ਹਾਲਾਂਕਿ ਗੱਟੇ ਤਾਂ ਹੁਣ ਵੀ ਲਾਉਣੇ ਪੈਣੇ ਨੇ, ਲਾਏ ਵੀ ਨੇ ਲੋਕਾਂ ਨੇ ਆਪ ਮੁਹਾਰੇ, ਜਿਹੜਾ ਚਮਕੌਰ ਸਾਹਿਬ ਬੰਨ ਲਾਇਆ, ਇੱਧਰ ਲੁਧਿਆਣੇ ਦੇ ਸਸਰਾਲੀ ਬੰਨ ਲਾਇਆ। ਜੇ ਬੰਨ ਪਹਿਲਾਂ ਲੱਗ ਜਾਂਦੇ ਤਾਂ ਉਹ ਮਾਝਾ ਏਰੀਆ ਨਾ ਹੀ ਡੁੱਬਦਾ। ਬਹੁਤ ਵੱਡੇ ਸਵਾਲ ਨੇ ਬਲਵਿੰਦਰ।
ਜੀ ਜੀ ਤਾਂ ਇੱਕ ਗੱਲ ਇਹ ਵੀ ਆ, ਪ੍ਰੋਗਰਾਮ ਦਾ ਅੰਤ ਮੈਂ ਕਰਨਾ ਚਾਹਾਂਗਾ ਤੇ ਇੱਕ ਗੱਲ ਦਾ ਜ਼ਿਕਰ ਇਹ ਵੀ ਆ ਕਿ ਜਿਹੜੇ ਪੈਸੇ ਬਾਅਦ ਦੇ ਵਿੱਚ ਲੱਗਦੇ ਨੇ, ਜਿਹੜੇ ਕਰੋੜਾਂ ਰੁਪਏ ਬਾਅਦ ਦੇ ਵਿੱਚ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ, ਸਿਸਟਮ ਠੀਕ ਕੀਤਾ ਜਾਂਦਾ ਹੈ, ਅਗਰ ਉਹਨਾਂ ਦਾ ਇੱਕ ਥੋੜ੍ਹਾ ਜਿਹਾ ਹਿੱਸਾ ਪਹਿਲਾਂ ਲੱਗ ਕੇ ਤਿਆਰੀ ਹੋ ਜਾਵੇ, ਜਿੱਥੇ ਲੱਗਦਾ ਹੈ ਕਿ ਦਰਿਆ ਦੇ ਵਿੱਚ ਮੋੜ ਪੈਂਦਾ ਹੈ, ਜਿੱਥੇ ਲੱਗਦਾ ਹੈ ਕਿ ਇਹ ਬੰਨ ਕਮਜ਼ੋਰ ਹੋ ਗਿਆ ਹੈ, ਜਾਂ ਜਿੱਥੇ ਪਹਿਲਾਂ ਕੋਈ ਅਜਿਹੀ ਘਟਨਾ ਵਾਪਰੀ ਹੋਵੇ, ਤਾਂ ਉਸ ਥਾਂ ਨੂੰ ਜਾ ਕੇ ਮੁਆਇਨਾ ਕੀਤਾ ਜਾ ਸਕਦਾ ਹੈ, ਉਸ ਥਾਂ ਨੂੰ ਜਾ ਕੇ ਮਜ਼ਬੂਤ ਕੀਤਾ ਜਾ ਸਕਦਾ ਹੈ।
ਤਾਂ ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਕਿ ਜਦੋਂ ਇਸ ਵਕਤ ਹੜ੍ਹ ਆਏ ਸੀ ਇਸ ਸਾਲ, ਤਾਂ ਬਹੁਤੇ ਲੋਕ ਬੰਨਾਂ ਦੇ ਉੱਪਰ ਖੜੇ ਕਹਿੰਦੇ ਸੀ ਕਿ ਇਸ ਸਾਲ ਵੀ ਉਹ ਬੰਨ ਟੁੱਟਿਆ ਜਿਹੜਾ ਸਾਲ 2023 ਦੇ ਵਿੱਚ ਟੁੱਟਿਆ ਸੀ, ਤਾਂ ਘੱਟੋ ਘੱਟ ਸਰਕਾਰ ਉਹ ਬੰਨ ਤਾਂ ਜਿਹੜਾ ਟੁੱਟਣੋਂ ਰੋਕ ਸਕਦੀ ਹੈ ਕਿ ਜਿਹੜਾ 2023 ਦੇ ਵਿੱਚ ਟੁੱਟਿਆ ਸੀ ਜਾਂ 2025 ਟੁੱਟਿਆ, ਉਹਨੂੰ 2000, ਰੱਬ ਨਾ ਕਰੇ ਹਾਲਾਤ ਬਣਨ, 2026 ਦੇ ਵਿੱਚ ਤਾਂ ਰੋਕ ਸਕਦੀ ਹੈ ਕਿ ਚਲੋ ਬਾਕੀ ਦਾ ਪਤਾ ਨਹੀਂ ਕਿ ਕਿੱਥੋਂ ਟੁੱਟ ਜੂ, ਜਿਹੜਾ ਪਹਿਲਾਂ ਟੁੱਟਿਆ ਸੀ ਉਸ ਨੂੰ ਤਾਂ ਇੰਨਾ ਮਜ਼ਬੂਤ ਸਰਕਾਰ ਕਰੇ ਸਕਦੀ ਹੈ ਕਿ ਉਹਨੂੰ ਅੱਗੇ ਤੋਂ ਨਾ ਟੁੱਟੇ।
ਜੀ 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 ਤਾਂ ਚਮਕੌਰ ਸਾਹਿਬ ਦੇ ਇਲਾਕੇ 'ਚ ਅਸੀਂ ਗਏ, ਉੱਥੇ ਉੱਥੋਂ ਦੇ ਮੌਜੂਦਾ ਵਿਧਾਇਕ ਸਾਬਕਾ ਸੀਐਮ ਚੰਨੀ ਤੇ ਇਲਜ਼ਾਮ ਲਾਉਂਦੇ ਨਜ਼ਰ ਆਏ। ਉੱਥੇ ਜਿਹੜੇ ਲੋਕ ਖੜ੍ਹੇ ਸੀ ਉਹ ਮੌਜੂਦਾ ਸਰਕਾਰ ਤੇ ਇਲਜ਼ਾਮ ਲਾਉਂਦੇ ਨਜ਼ਰ ਆਏ ਕਿ ਨਜਾਇਜ਼ ਮਾਈਨਿੰਗ ਹੋਈ। ਤਾਂ ਨਜਾਇਜ਼ ਮਾਈਨਿੰਗ ਵੀ ਕਿਤੇ ਨਾ ਕਿਤੇ ਬੰਨਾਂ ਦੀ ਕਮਜ਼ੋਰੀ ਦੇ ਵਿੱਚ ਵੱਡਾ ਕਾਰਨ ਆ ਜਿਹੜਾ ਉਹ ਰਹੀ ਹੈ। ਤਾਂ ਸਰਕਾਰ ਅੱਗੇ ਵੱਡੀਆਂ ਚੁਣੌਤੀਆਂ ਨੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਕਿ ਕਿਸ ਪ੍ਰਕਾਰ ਲੋਕਾਂ ਦਾ ਮੁੜ ਵਸੇਵਾ ਹੈ ਜਿਹੜਾ ਉਹ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਆਫਤਾਂ ਦਾ ਨੁਕਸਾਨ ਘੱਟ ਕਰਨ ਲਈ ਵੀ ਉਪਰਾਲੇ ਨੇ ਜਿਹੜੇ ਉਹ ਸਰਕਾਰ ਨੂੰ ਕਰਨੇ ਪੈਣਗੇ।
ਹੂੰ ਹੂੰ।
ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਦੋਵੇਂ ਸਰਕਾਰਾਂ ਇਸ ਮਾਮਲੇ ਨੂੰ ਲੈ ਕੇ ਕਿਹੜੇ ਕਦਮ ਚੁੱਕਦੀਆਂ ਨੇ।